ਹਾਂਜੀ ਜੀ, ਇੱਧਰ ਰਾੜ, ਜਿਨ੍ਹਾਂ ਨੇ ਪਾਣੀ ਗਰਮ ਗਰਮ ਕਰਨ ਵਾਸਤੇ ਰਾੜ ਲੈਣੀ ਹੋਵੇ ਤੇ ਤਿੰਨ ਸੌ ਰੁਪਏ ਦੀ ਲੱਗੀ ਹੋਈ ਹੈ ਰਾੜ ਟੈਂਡਮ ਦੀ। ਜੇ ਤੁਸੀਂ ਲੈਣੀ ਹੈ ਊਸ਼ਾ ਕੰਪਨੀ ਦੀ ਤਾਂ ਸਾਢੇ ਤਿੰਨ ਸੌ ਦੀ ਹੈ। ਇਸ ਤਰ੍ਹਾਂ ਰਾੜਾਂ ਲੱਗੀਆਂ ਹੋਈਆਂ ਆ। ਤੇ ਇੱਧਰ ਹੈਵਲਸ ਦੇ ਬੱਲਬ ਵੀ ਤੁਹਾਨੂੰ ਮਿਲ ਜੂਗੇ, ਉਣੰਜਾ ਰੁਪਏ ਤੋਂ ਸਟਾਰਟ ਵਾ। ਤੇ ਓਰੀਐਂਟ ਦੇ ਵੀ ਬੱਲਬ ਮਿਲ ਜੂਗੇ ਤੁਹਾਨੂੰ, ਉਣੰਜਾ ਰੁਪਏ ਤੋਂ ਸਟਾਰਟ ਆ। ਇੱਧਰ ਹੀਟਰ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਬੱਚਿਆਂ ਦੇ ਕੱਪੜੇ ਇੱਕ ਸੌ ਉਨਾਸੀ ਰੁਪਏ 'ਚ ਗਰਮ ਟੀ ਸ਼ਰਟਾਂ ਮਿਲਦੀਆਂ ਆ। ਤੇ ਦੇਖ ਸਕਦੇ ਹੋ ਤੁਸੀਂ, ਇਹ ਬੱਚਿਆਂ ਦੀਆਂ ਜੈਕਟਾਂ ਆ, ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਬੱਚਿਆਂ ਦੀਆਂ ਜੈਕਟਾਂ ਆ, ਜਿਹੜੀਆਂ ਇੱਕ ਸੌ ਉਨਾਸੀ ਰੁਪਏ ਤੋਂ ਸਟਾਰਟ ਵਾ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਤੇ ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਈਓ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਆ ਵਿਸ਼ਾਲ ਮੈਗਾ ਮਾਰਟ 'ਚ, ਤੇ ਇੱਥੇ ਬਹੁਤ ਸਸਤੇ ਕੱਪੜੇ ਦੀ ਸੇਲ ਲੱਗੀ ਹੋਈ ਆ, ਸਰਦੀਆਂ ਦੇ ਕੱਪੜੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਈਓ। ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਬੱਚਿਆਂ ਦੇ ਕੱਪੜੇ ਤੇ ਜੈਂਟਸ ਕੱਪੜੇ, ਸਰਦੀਆਂ ਦੇ ਕੱਪੜੇ ਸਾਰੇ ਦਿਖਾਵਾਂਗੇ, ਇਹਦੇ ਵੀਡੀਓ ਬਣੇ ਰਹੋ।
आपको मिलेंगे आज हमारे इलेक्ट्रॉनिक
ਹਾਂਜੀ, ਇੱਧਰ ਲੱਗੇ ਹੋਏ ਬੱਚਿਆਂ ਦੇ ਕੱਪੜੇ ਤੇ ਅੱਧੀ ਬਾਜੂ ਬਾਜੂ ਵਾਲੇ ਵੀ ਲੱਗੇ ਹੋਏ, ਸੌ ਸੌ ਦੀ ਸੇਲ ਤੇ ਪੂਰੀ ਬਾਜੂ ਵਾਲੇ ਵੀ ਟੀ ਸ਼ਰਟ ਲੱਗੀਆਂ ਹੋਈਆਂ ਆ। ਤੇ ਇੱਧਰ ਜੈਂਟਸ ਪਜਾਮੇ ਆ, ਤੇ ਇਹ ਤਿੰਨ ਤਿੰਨ ਸੌ ਨੂੰ ਜੈਂਟਸ ਪਜਾਮੇ, ਮੋਟੇ ਗਰਮ ਪਜਾਮੇ ਲੱਗੇ ਹੋਏ ਆ ਤਿੰਨ ਤਿੰਨ ਸੌ ਨੂੰ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਨਿਊ ਜੁੜਦੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਈਓ।
ਮੈਂ ਬੋਲਣਾ
ਤੇ ਇਹ ਤਿੰਨ ਤਿੰਨ ਸੌ ਨੂੰ ਸਾਰੇ ਸਰਦੀਆਂ ਦੇ ਪਜਾਮੇ ਆ, ਜੈਂਟਸ ਪਜਾਮੇ ਆ, ਤੇ ਤਿੰਨ ਤਿੰਨ ਸੌ ਨੂੰ ਲੱਗੇ ਹੋਏ ਆ, ਬਹੁਤ ਮੋਟੇ ਪਜਾਮੇ ਆ। ਤੇ ਇੱਧਰ ਨੜਿਨਵੇਂ ਨੜਿਨਵੇਂ ਰੁਪਏ ਨੂੰ ਇਨਰ ਵਗੈਰਾ ਵੀ ਮਿਲਦੇ ਆ ਛੋਟੇ ਬੱਚਿਆਂ ਦੇ, ਚੌਦਾਂ ਪੰਦਰਾਂ ਸਾਲ ਤੱਕ ਬੱਚਿਆਂ ਦੇ ਇਹੋ ਇਨਰ ਮਿਲ ਜੂਗੇ ਸਿਰਫ ਨੜਿਨਵੇਂ ਰੁਪਏ 'ਚ। ਤੇ ਜ਼ਰੂਰ ਇੱਕ ਵਾਰੀ ਜਿਨ੍ਹਾਂ ਨੇ ਇਨਰ ਵਗੈਰਾ ਲੈਣੇ ਹੋਣ, ਠੰਡ ਵਾ ਤੇ ਇਨਰ ਲੈਣੇ ਹੋਣ, ਤੇ ਜ਼ਰੂਰ ਇੱਕ ਵਾਰੀ ਇੱਥੇ ਜਾਓ। ਤੇ ਇਨਰ ਬਹੁਤ ਸਸਤੇ ਲੱਗੇ ਹੋਏ ਆ। ਤੇ ਇੱਧਰ ਸਾਢੇ ਚਾਰ ਸੌ ਨੂੰ ਇਹ ਤਾਂ ਬਹੁਤ ਮੋਟੇ ਪਜਾਮੇ ਆ ਜਿਹੜੇ ਲੱਗੇ ਹੋਏ ਆ ਸਾਢੇ ਚਾਰ ਸੌ ਨੂੰ।
ਅੱਛਾ।
ਤੇ ਮਤਲਬ ਕਿ ਇੰਨੇ ਮੋਟੇ ਪਜਾਮੇ ਆ, ਬਿਲਕੁਲ ਜ਼ਿਆਦਾ ਠੰਡ ਜਿੱਦਾਂ ਧੁੰਦ ਪੈਂਦੀ ਹੋਵੇ ਉਹਦੇ ਵਿੱਚ ਹੀ ਪਾਓ ਤਾਂ ਠੰਡ ਨਹੀਂ ਲੱਗੂਗੀ, ਇਸ ਤਰ੍ਹਾਂ ਦੇ ਪਜਾਮੇ ਲੱਗੇ ਹੋਏ ਆ ਇੱਥੇ, ਜੈਂਟਸ ਪਜਾਮੇ ਲੱਗੇ ਹੋਏ ਆ ਇਹੋ। ਤੇ ਇਹ ਤਾਂ ਪਜਾਮੇ ਹੈ ਵੀ ਜੀ ਬਹੁਤ ਮੋਟੇ ਮੋਟੇ ਆ।
ਲੋ ਜੀ, ਇੱਧਰ ਤੁਹਾਨੂੰ ਬੂਟ ਮਿਲ ਜੂਗੇ ਦੋ ਸੌ ਨੜਿਨਵੇਂ ਨੜਿਨਵੇਂ ਨੂੰ। ਇੱਧਰ ਲੱਗੇ ਹੋਏ ਆ ਬੂਟ,
ਤੇ ਇੱਧਰ ਬੂਟ ਵਗੈਰਾ ਵੀ ਮਿਲ ਜੂਗੇ, ਬੱਚਿਆਂ ਦੇ ਬੂਟ ਵੀ ਆ ਸਾਢੇ ਤਿੰਨ ਸੌ ਨੂੰ।
ਦੇਖ ਸਕਦੇ ਇੱਧਰ ਸਾਰੇ ਬੂਟ ਹੀ ਲੱਗੇ ਹੋਏ ਆ ਦੋ ਸੌ ਨੜਿਨਵੇਂ ਨੜਿਨਵੇਂ ਨੂੰ। ਤੇ ਇੱਧਰ ਸੱਠ ਪਰਸੈਂਟ ਡਿਸਕਾਊਂਟ ਆ ਜੀ। ਤੇ ਬਾਕੀ ਇੱਧਰ ਵੀ ਬੂਟ ਹੀ ਲੱਗੇ ਹੋਏ ਆ ਤੇ ਕਾਫੀ।
ਵੱਖ ਵੱਖ ਪ੍ਰਾਈਸ ਆ। ਇੱਧਰ ਲੇਡੀਜ਼ ਵੀ ਜੁੱਤੀਆਂ ਮਿਲ ਜੂਗੀਆਂ ਹੈ ਨਾ, ਮੋਟੀਆਂ ਬੂਟ ਲੈਣੇ ਆ ਤੇ ਉਹ ਵੀ ਮਿਲ ਜੂਗੇ।
ਨਿਆਣਿਆਂ ਦੇ ਸਾਢੇ ਤਿੰਨ ਸੌ ਤਿੰਨ ਸੌ ਨੂੰ ਬੂਟ ਮਿਲਦੇ ਪਏ ਆ, ਤਿੰਨ ਸੌ ਨੂੰ, ਸਾਢੇ ਤਿੰਨ ਸੌ ਨੂੰ ਬੂਟ ਮਿਲਦੇ ਪਏ ਆ ਬੱਚਿਆਂ ਦੀਆਂ ਜੁੱਤੀਆਂ।
ਤੇ ਜੇ ਤੁਸੀਂ ਆਹ ਛੋਟੇ ਬੱਚਿਆਂ ਦੇ ਬੂਟ ਲੱਗੇ ਹੋਏ ਆ।
ਲੋ ਜੀ, ਇੱਧਰ ਬੱਚਿਆਂ ਦੀਆਂ ਜੁੱਤੀਆਂ ਤੁਹਾਨੂੰ ਮਿਲ ਜੂਗੇ ਤਿੰਨ ਤਿੰਨ ਸੌ ਨੂੰ, ਸਾਢੇ ਤਿੰਨ ਸੌ ਨੂੰ ਸੇਲ ਲੱਗੀ ਹੋਈ ਹੈ। ਇੱਧਰ ਤਿੰਨ ਸੌ ਨੂੰ ਲੱਗੀ ਹੋਈ ਹੈ, ਦੇਖ ਸਕਦੇ ਹੋ ਸੇਲ ਲੱਗੀ ਹੋਈ ਆ ਤਿੰਨ ਤਿੰਨ ਸੌ ਨੂੰ ਬੱਚਿਆਂ ਦੀਆਂ ਸਰਦੀਆਂ ਵਾਲੀਆਂ ਜੁੱਤੀਆਂ ਤੁਹਾਨੂੰ ਮਿਲ ਜੂਗੀਆਂ, ਬੂਟ ਵਗੈਰਾ।
ਇੱਧਰ ਵੀ ਦੇਖੋ ਦਿਖਾ ਰਹੇ ਆ ਛੋਟੇ ਬੱਚਿਆਂ ਦੇ ਬੂਟ।
ਦੇਖੋ ਜੀ, ਸਾਹਮਣੇ ਦੇਖ ਸਕਦੇ ਆ, ਸਰਦੀਆਂ ਦੀਆਂ ਜੁੱਤੀਆਂ ਮਿਲ ਜੂਗੀਆਂ ਤੁਹਾਨੂੰ ਬੱਚਿਆਂ ਦੀਆਂ। ਇੱਧਰ ਲੇਡੀਜ਼ ਜੁੱਤੀਆਂ ਲੱਗੀਆਂ, ਬੂਟ ਲੱਗੇ ਹੋਏ ਆ ਲੇਡੀਜ਼ ਇੱਧਰ ਵੀ।
ਤੇ ਸਾਢੇ ਤਿੰਨ ਸੌ ਨੂੰ ਇਸ ਤਰ੍ਹਾਂ ਲੱਗੀਆਂ ਹੋਈਆਂ ਜੁੱਤੀਆਂ ਲੇਡੀਜ਼।
ਇੱਧਰ ਵੀ ਇਨਰ ਲੱਗੇ ਹੋਏ ਆ ਇੱਕ ਸੌ ਨੜਿਨਵੇਂ ਨੜਿਨਵੇਂ ਨੂੰ।
ਵਾਲੀ ਦੋ ਲੈਣੇ
ਇਹ ਵੱਡਿਆਂ ਦੇ ਇਨਰ ਲੱਗੇ ਹੋਏ ਆ, ਜੈਂਟਸ ਇਨਰ। ਇਹ ਇੱਕ ਸੌ ਨੜਿਨਵੇਂ ਨੜਿਨਵੇਂ ਰੁਪਏ ਦੇ ਲੱਗੇ ਹੋਏ ਆ ਰੇਟ।
भी मिल रहे हैं आज आपको दो सौ निन्यानवे से
ਇਹ ਬਾਹਰ ਨਾਲੋਂ ਬਹੁਤ ਸਸਤੇ ਲੱਗੇ ਆ। ਇਨਰ ਲੈਣੇ ਆ ਤਾਂ ਤੁਸੀਂ ਤੇ ਬਾਹਰ ਨਾਲੋਂ ਬਹੁਤ ਸਸਤੇ ਆ। ਤੇ ਇੱਥੇ ਤੁਸੀਂ ਜੇ ਟਾਇਲਾਂ ਤੇ ਪਾਉਣ ਵਾਸਤੇ ਇੱਦਾਂ ਜੁੱਤੀ ਆ ਘਰ ਵਾਸਤੇ, ਜੈਂਟਸ ਲੇਡੀਜ਼ ਜੁੱਤੀਆਂ, ਗਰਮ ਜਿਹੜੀਆਂ ਜੁੱਤੀਆਂ ਹੋਈਆਂ।
के फुल ओवर छह सौ निन्यानवे वाले दो लेने पे आपको मिलेगा
ਇਹ ਸਾਢੇ ਤਿੰਨ ਸੌ ਨੂੰ ਲੱਗੀਆਂ ਹੋਈਆਂ ਆ।
लेडीज के winter track pants four forty nine वाले आपको मिलेंगे दो लेने पे
ਇਹ ਲੇਡੀਜ਼ ਜੁੱਤੀਆਂ ਆ ਗੋਡਿਆਂ ਵਾਲੀਆਂ, ਤੇ ਦੇਖ ਸਕਦੇ ਤੁਸੀਂ ਗੁੱਡਿਆਂ ਵਾਲੀਆਂ ਜੁੱਤੀਆਂ ਇਹੋ ਲੇਡੀਜ਼।
दूसरे पीस किड्स बॉयज और किड्स गर्ल की स्वेटशर्ट मिलेगी आज आपको दो सौ निन्यानवे
ਤੇ ਇਹ ਲੇਡੀਜ਼ ਜੁੱਤੀਆਂ ਗੁੱਡੀਆਂ ਵਾਲੀਆਂ ਸਾਢੇ ਤਿੰਨ ਸੌ ਨੂੰ ਲੱਗੀਆਂ ਹੋਈਆਂ, ਤਿੰਨ ਸੌ ਸਤਾਈ ਰੁਪਏ ਨੂੰ।
कस्टमर और
ਇੱਧਰ ਜੈਂਟਸ ਵੀ ਗੁੱਡਿਆਂ ਵਾਲੀਆਂ ਜੁੱਤੀਆਂ, ਜੈਂਟਸ ਜੁੱਤੀਆਂ ਵੀ ਆ ਜਿਹੜੀਆਂ ਗਰਮ, ਤੇ ਉਹ ਵੀ ਲੱਗੀਆਂ ਹੋਈਆਂ। ਤੇ ਇੱਧਰ ਇੱਕ ਸੌ ਨੜਿਨਵੇਂ ਨੜਿਨਵੇਂ ਨੂੰ ਟੀ ਸ਼ਰਟਾਂ ਲੱਗੀਆਂ ਹੋਈਆਂ ਫੁੱਲ ਬਾਜੂ ਵਾਲੀਆਂ। ਜੇ ਜੈਂਟਸ ਟੀ ਸ਼ਰਟਾਂ ਲੈਣੀਆਂ ਫੁੱਲ ਬਾਜੂ ਵਾਲੀਆਂ, ਇੱਕ ਸੌ ਨੜਿਨਵੇਂ ਨੜਿਨਵੇਂ ਲੱਗੀਆਂ ਹੋਈਆਂ, ਤਿੰਨ ਸੌ ਨੜਿਨਵੇਂ ਦੀਆਂ ਲੱਗੀਆਂ ਹੋਈਆਂ ਆ। ਇਹ ਮੋਟੀਆਂ ਗਰਮ। ਤੇ ਇੱਧਰ ਕਮੀਜ਼ਾਂ ਵੀ ਲੱਗੀਆਂ ਹੋਈਆਂ ਮੋਟੀਆਂ, ਦੋ ਸੌ ਨੜਿਨਵੇਂ ਰੁਪਏ। ਤੇ ਇਹਦੇ ਥੱਲੇ ਤੁਹਾਨੂੰ ਇਹ ਇਹ ਜਿਹੜੀਆਂ ਕਮੀਜ਼ਾਂ ਲੱਗੀਆਂ, ਇਹਨਾਂ ਦੇ ਨਾਲ ਤੁਹਾਨੂੰ ਅੰਦਰ ਪਾਉਣ ਵਾਸਤੇ ਟੀ ਸ਼ਰਟ ਵੀ ਮਿਲੂਗੀ। ਤੇ ਇੱਧਰ ਤੁਹਾਨੂੰ ਬਹੁਤ ਮੋਟੀਆਂ ਜੈਕਟਾਂ ਹੈ, ਬਿਲਕੁਲ ਠੰਡ ਦੇ ਵਿੱਚ ਧੁੰਦ ਦੇ ਪਾਉਣ ਪਾਉਣ ਵਾਲੀਆਂ ਜੈਕਟਾਂ ਜਿਹੜੀਆਂ ਸੱਤ ਸੌ ਨੜਿਨਵੇਂ ਰੁਪਏ ਦੀਆਂ, ਬਹੁਤ ਵਧੀਆ ਜੈਕਟਾਂ ਇਹੋ ਇਹ ਲੱਗੀਆਂ ਹੋਈਆਂ ਸੱਤ ਸੌ ਨੜਿਨਵੇਂ ਨੜਿਨਵੇਂ ਰੁਪਏ। ਸਾਰੇ ਪ੍ਰਾਈਸ ਦੱਸ ਰਹੇ ਆ। ਬਾਕੀ ਵੀਡੀਓ ਨੂੰ ਚੱਲਦੀ ਚੱਲਦੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ ਤੇ ਨਿਊ ਜੁੜਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਈਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ। ਜਿਹੜੇ ਨਵੇਂ ਜੁੜਦੇ ਉਹ ਵੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਈਓ। ਇਸ ਤੋਂ ਵੀ ਜ਼ਿਆਦਾ ਮੋਟੀਆਂ ਲੈਣੀਆਂ ਤੁਸੀਂ ਜੈਕਟਾਂ, ਜੈਂਟਸ ਜੈਕਟਾਂ, ਤੇ ਸਾਰੇ ਤਰ੍ਹਾਂ ਦੇ ਜੈਕਟਾਂ ਤੁਹਾਨੂੰ ਮਿਲ ਜੂਗੇ ਇੱਥੇ। ਇੱਧਰ ਵੀ ਲੇਡੀਜ਼ ਜੁੱਤੀਆਂ ਵੀ, ਇੱਧਰ ਲੇਡੀਜ਼ ਜੁੱਤੀਆਂ ਮਿਲ ਜੂਗੀਆਂ, ਬੂਟ ਵਗੈਰਾ ਮਿਲ ਜੂਗੇ, ਜੈਂਟਸ ਬੂਟ ਵੀ ਮਿਲ ਜੂਗੇ, ਤੁਹਾਨੂੰ ਹਰ ਇੱਕ ਮਟੀਰੀਅਲ ਮਿਲ ਜੂਗਾ ਇੱਥੇ ਸਰਦੀਆਂ ਦੀਆਂ। ਚਾਹੇ ਤੁਸੀਂ ਬੂਟ ਲੈਣੇ ਆ, ਚਾਹੇ ਤੁਸੀਂ ਜੈਕਟਾਂ ਲੈਣੀਆਂ ਆ, ਚਾਹੇ ਤੁਸੀਂ ਲੇਡੀਜ਼ ਜੈਕਟਾਂ ਲੈਣੀਆਂ ਆ, ਜੈਂਟਸ ਲੈਣੀਆਂ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਇੱਥੇ ਮਿਲ ਜੂਗਾ ਸਮਾਨ। ਤੇ ਇੱਧਰ ਬੱਚਿਆਂ ਦਾ ਕਲੈਕਸ਼ਨ ਦਿਖਾ ਰਹੇ ਹਾਂ ਹੁਣ ਤੁਹਾਨੂੰ। ਇਹ ਜਿਹੜੀਆਂ ਟੀ ਸ਼ਰਟਾਂ ਲੱਗੀਆਂ ਹੋਈਆਂ ਆ ਫੁੱਲ ਬਾਜੂ ਵਾਲੀਆਂ, ਤੇ ਇਹ ਤੁਹਾਨੂੰ ਇੱਕ ਸੌ ਉਣਾਸੀ ਰੁਪਏ 'ਚ, ਇੱਕ ਸੌ ਉਣਾਸੀ ਰੁਪਏ 'ਚ, ਉਣਾਨਵੇਂ ਰੁਪਏ 'ਚ ਲੱਗੀਆਂ ਹੋਈਆਂ ਆ ਫੁੱਲ ਬਾਜੂ ਦੀਆਂ ਮੋਟੀਆਂ ਗਰਮ ਟੀ ਸ਼ਰਟਾਂ ਫੁੱਲ ਬਾਜੂ ਦੀਆਂ, ਦੇਖ ਸਕਦੇ ਹੋ ਤੁਸੀਂ। ਇਹ ਚੌਦਾਂ ਪੰਦਰਾਂ ਸਾਲ ਤੱਕ ਦੇ ਬੱਚੇ ਦੇ ਆਉਣ ਵਾਲੇ ਆ ਕੱਪੜੇ ਜਿਹੜੇ ਦਿਖਾ ਰਹੇ ਆ ਤੁਹਾਨੂੰ। ਇਹ ਚੌਦਾਂ ਪੰਦਰਾਂ ਸਾਲ ਤੱਕ ਦੇ ਬੱਚੇ ਦੇ ਕੱਪੜੇ ਦਿਖਾ ਰਹੇ ਆ ਤੇ ਸਿਰਫ ਇੱਕ ਸੌ ਉਣਾਸੀ ਰੁਪਏ 'ਚ ਲੱਗੀਆਂ ਹੋਈਆਂ ਟੀ ਸ਼ਰਟਾਂ ਗਰਮ।
तीन सौ निन्यानवे से ऊपर की एम आर पी वाली
ਤੇ ਇੱਧਰ ਦੋ ਸੌ ਉਨੱਤੀ ਰੁਪਏ ਨੂੰ ਛੋਟੇ ਬੱਚਿਆਂ ਦੇ ਪਜਾਮੇ ਵਗੈਰਾ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਵੀ ਟੀ ਸ਼ਰਟਾਂ ਲੱਗੀਆਂ ਹੋਈਆਂ ਆ। ਬੱਚਿਆਂ ਦਾ ਕਲੈਕਸ਼ਨ ਬਹੁਤ ਜ਼ਿਆਦਾ ਆ ਇੱਥੇ ਤੇ ਕਲੈਕਸ਼ਨ ਆਇਆ ਹੋਇਆ, ਵਿੰਟਰ ਕਲੈਕਸ਼ਨ ਆਇਆ ਹੋਇਆ ਬੱਚਿਆਂ ਦਾ ਬਹੁਤ ਜ਼ਿਆਦਾ। ਔਰ ਮੋਟੇ ਕੱਪੜੇ ਵੀ ਆ, ਛੋਟੇ ਤੁਸੀਂ ਕੋਟ ਵੀ ਲੈਣੇ ਆ ਤੇ ਚਾਲੀ ਪਰਸੈਂਟ ਆਫ ਲੱਗਿਆ ਆ। ਛੋਟੇ ਬੱਚਿਆਂ ਦੇਖੋ, ਦਸ ਦਸ ਸਾਲ ਤੱਕ ਦੇ ਬੱਚਿਆਂ ਦੇ ਕੋਟ ਆ, ਬਹੁਤ ਮੋਟੇ ਕੋਟ ਆ ਇਹ, ਤੁਸੀਂ ਆਪ ਦੇਖ ਸਕਦੇ ਆ। ਤੇ ਇਹ ਵੀ ਚਾਲੀ ਪਰਸੈਂਟ ਡਿਸਕਾਊਂਟ ਚੱਲਦਾ ਪਿਆ ਇੱਥੇ। ਤੇ ਇਹ ਵੀ ਤਿੰਨ ਸੌ ਰੁਪਏ 'ਚ। ਇਹ ਵੀ ਤਿੰਨ ਸੌ ਰੁਪਏ ਦੇ ਬੱਚਿਆਂ ਦੇ ਸੂਟ ਚੱਲਦੇ ਪਏ ਆ, ਨਾਲੇ ਪਜਾਮੇ ਵਗੈਰਾ। ਤੇ ਇੱਧਰ ਵੀ ਤੁਹਾਨੂੰ ਦਿਖਾ ਰਿਹਾ ਇੱਕ ਸੌ ਉਨਾਸੀ ਰੁਪਏ 'ਚ। ਇਹ ਵੀ ਟੀ ਸ਼ਰਟ ਆ ਫੁੱਲ ਬਾਜੂ ਵਾਲੀਆਂ, ਸਰਦੀਆਂ ਦੀਆਂ ਟੀ ਸ਼ਰਟ ਆ ਇਹੋ। ਲੋ ਜੀ, ਇੱਧਰ ਫਿਰ ਜੈਂਟਸ ਕਲੈਕਸ਼ਨ ਆ ਗਿਆ, ਇਹ ਤਿੰਨ ਸੌ ਨੜਿਨਵੇਂ ਰੁਪਏ 'ਚ ਮਿਲਦਾ ਆ। ਇੱਧਰ ਵੀ ਤੁਹਾਨੂੰ ਦੋ ਸੌ ਨੜਿਨਵੇਂ ਰੁਪਏ ਦੇ ਇਸ ਤਰ੍ਹਾਂ ਦਾ ਕਾਫੀ ਜੈਂਟਸ ਕਲੈਕਸ਼ਨ, ਜੇ ਤੁਸੀਂ ਦੇਖੋਗੇ ਜੈਂਟਸ ਕਲੈਕਸ਼ਨ ਵੀ ਕਾਫੀ ਹੈ ਇੱਥੇ। ਤੇ ਗਰਮ ਪਜਾਮੇ ਲੈ ਲਓ ਤੁਸੀਂ ਚਾਹੇ ਤੁਸੀਂ, ਤਿੰਨ ਸੌ ਨੜਿਨਵੇਂ ਰੁਪਏ 'ਚ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਫੁੱਲ ਬਾਜੂ ਵਾਲੀਆਂ ਗਰਮ ਟੀ ਸ਼ਰਟਾਂ ਮਿਲ ਜਾਣੀਆਂ ਤੁਹਾਨੂੰ। ਤੇ ਦੇਖ ਸਕਦੇ ਹੋ ਕਿ ਜੈਂਟਸ ਕਲੈਕਸ਼ਨ ਇੰਨਾ ਜ਼ਿਆਦਾ ਹੈ ਨਾ, ਜੈਕਟਾਂ ਲੈਣੀਆਂ ਚਾਹੇ ਤੁਸੀਂ ਫੁੱਲ ਬਾਜੂ ਵਾਲੀਆਂ ਜੈਕਟਾਂ ਲੈਣੀਆਂ ਤੇ ਟੀ ਸ਼ਰਟਾਂ ਫੁੱਲ ਬਾਜੂ ਵਾਲੀਆਂ ਲੈਣੀਆਂ, ਚਾਹੇ ਤੁਸੀਂ ਪਜਾਮੇ ਗਰਮ ਲੈਣੇ, ਕਮੀਜ਼ਾਂ ਗਰਮ ਲੈਣੀਆਂ, ਮਫਰਲ ਵੀ। ਇਹ ਦੇਖੋ, ਇੱਧਰ ਤਿੰਨ ਸੌ ਰੁਪਏ 'ਚ ਤੁਹਾਨੂੰ ਕਮੀਜ਼ ਦੇ ਨਾਲ, ਸੋਰੀ, ਟੀ ਸ਼ਰਟ ਦੇ ਨਾਲ ਤੁਹਾਨੂੰ ਮਫਰਲ ਮਿਲਦੇ ਆ। ਇਹ ਦੇਖੋ ਤੁਸੀਂ, ਇਹ ਤਿੰਨ ਸੌ ਪ੍ਰਾਈਜ਼ ਹੈ। ਇਹਦੇ ਨਾਲ ਤੁਹਾਨੂੰ ਗਰਮ ਟੀ ਸ਼ਰਟ ਮਿਲੂਗੀ, ਨਾਲ ਹੀ ਤੁਹਾਨੂੰ ਮਫਰਲ ਮਿਲੂਗਾ। ਸਿਰਫ ਪ੍ਰਾਈਜ਼ ਕੀ ਆ? ਤਿੰਨ ਸੌ ਰੁਪਈਆ ਹੈ ਨਾ। ਤੇ ਬਾਕੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਵੇਂ ਜੁੜਦੇ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਸਾਡੀਆਂ ਆਉਣ ਵਾਲੀਆਂ ਵੀਡੀਓ ਵੀ ਦੇਖ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਉਹਨਾਂ ਨਾਲ ਜੋ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਬੈਲ ਨੋਟੀਫਿਕੇਸ਼ਨ ਮਿਲਦੀ ਹੈ। ਤੇ ਇਹ ਜਿਹੜਾ ਸਾਰਾ ਕਲੈਕਸ਼ਨ ਦਿਖਾ ਰਹੇ ਹਾਂ, ਜੈਂਟਸ ਕਲੈਕਸ਼ਨ ਦਿਖਾ ਰਹੇ, ਇਹਦੇ ਵਿੱਚ ਤੁਹਾਨੂੰ ਫੁੱਲ ਬਾਜੂ ਵਾਲੀਆਂ ਗਰਮ ਟੀ ਸ਼ਰਟਾਂ ਮਿਲ ਜੂਗੀਆਂ, ਉਹਦੇ ਨਾਲ ਤੁਹਾਨੂੰ ਮਫਰਲ ਵੀ ਲੱਗੇ ਹੋਏ ਆ, ਨਾਲ ਮਫਰਲ ਵੀ ਮਿਲਦੇ ਆ। ਤਿੰਨ ਸੌ ਰੁਪਏ ਪ੍ਰਾਈਜ਼ ਆ। ਤੇ ਇੱਕ ਸੌ ਨੜਿਨਵੇਂ ਰੁਪਏ 'ਚ ਇੱਧਰ ਵੀ ਲਿਖੇ ਹੋਏ ਆ, ਇੱਧਰ ਵੀ ਇੱਕ ਸੌ ਨੜਿਨਵੇਂ ਰੁਪਏ 'ਚ ਲੱਗੇ ਹੋਏ ਆ। ਇਹ ਵੀ ਗਰਮ ਹੀ ਆ ਟੀ ਸ਼ਰਟਾਂ, ਨਾਲ ਮਫਰਲ ਮਿਲਦੇ ਆ, ਇਹ ਇੱਕ ਸੌ ਨੜਿਨਵੇਂ ਰੁਪਏ 'ਚ ਲੱਗੇ ਹੋਏ ਆ। ਮਤਲਬ ਕਿ ਵੱਖ ਵੱਖ ਕਲੈਕਸ਼ਨ, ਵੱਖ ਵੱਖ ਪ੍ਰਾਈਜ਼ ਵਾ। ਤੇ ਜਿੱਦਾਂ ਤੁਸੀਂ ਕੱਪੜਾ ਲਓਗੇ, ਬਹੁਤ ਵਧੀਆ ਕੱਪੜਾ, ਜੇ ਕੱਪੜਾ ਦੇਖਿਆ ਜਾਵੇ ਤਾਂ ਕੱਪੜਾ ਬਹੁਤ ਵਧੀਆ ਆ। ਸਾਰਾ ਕਲੈਕਸ਼ਨ ਜੈਂਟਸ ਕਲੈਕਸ਼ਨ ਵਾ, ਹੈ ਨਾ, ਬੱਚਿਆਂ ਦਾ ਕਲੈਕਸ਼ਨ ਬਹੁਤ ਵਾ। ਇੱਥੇ ਮਿਲਦੀਆਂ ਜਰਾਬਾਂ ਤੇ ਸਿਰਫ ਨੜਿਨਵੇਂ ਰੁਪਏ 'ਚ ਦੋ ਜੋੜੇ ਜਰਾਬਾਂ ਦੇ ਮਿਲਦੇ ਆ। ਔਰ ਗਰਮ ਇਹ ਜਰਾਬਾਂ ਆ, ਦੋ ਜੋੜੇ ਜਰਾਬਾਂ ਦੇ ਨੜਿਨਵੇਂ ਰੁਪਏ 'ਚ ਵਾ।
ਇੱਧਰ ਤੁਹਾਨੂੰ ਦਿਖਾ ਰਹੇ ਹਾਂ ਹੀਟਰ। ਹੀਟਰ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਦਾ, ਊਸ਼ਾ ਕੰਪਨੀ ਦਾ ਨੌ ਸੌ ਨੜਿਨਵੇਂ ਰੁਪਏ ਦਾ ਹੀਟਰ ਮਿਲ ਜੂਗਾ।
ਲਓ ਜੀ, ਇੱਧਰ ਤੁਹਾਨੂੰ ਰੈਂਡਮ ਰੈਂਡਮ ਦੇ ਵੀ ਹੀਟਰ ਮਿਲ ਜੂਗੇ।
ਦੇਖ ਸਕਦੇ ਹੋ, ਊਸ਼ਾ ਕੰਪਨੀ ਦਾ ਹੈ ਹੀਟਰ ਤੇ ਸਿਰਫ ਨੌ ਸੌ ਨੜਿਨਵੇਂ ਰੁਪਏ 'ਚ ਇਹੋ ਪ੍ਰਾਈਜ਼ ਹੈ ਇਹਦਾ ਹੀਟਰ ਦਾ।
ਰੇਟ ਲਿਖਿਆ ਹੋਇਆ ਨੌ ਸੌ ਨੜਿਨਵੇਂ ਰੁਪਏ ਤੋਂ ਬਾਰਾਂ ਸੌ ਨੜਿਨਵੇਂ ਤੱਕ। ਇਹ ਦੇਖੋ, ਹੀਟਰ ਲੱਗੇ ਹੋਏ ਆ, ਤੁਹਾਨੂੰ ਹੀਟਰ ਵੀ ਮਿਲ ਜੂਗਾ ਇੱਥੇ।
ਜਿਹਨਾਂ ਨੇ ਹੀਟਰ ਵਗੈਰਾ ਲੈਣਾ ਹੋਵੇ ਤਾਂ ਲੈ ਸਕਦੇ ਆ।
ਤੇ ਇੱਧਰ ਜੇ ਤੁਸੀਂ ਕੇਤਲੀਆਂ ਲੈਣੀਆਂ ਗਰਮ ਪਾਣੀ ਕਰਨ ਵਾਸਤੇ, ਇਹ ਵੀ ਮਿਲ ਜੂਗੀ ਪੰਜ ਚਾਰ ਸੌ ਨੜਿਨਵੇਂ ਰੁਪਏ, ਪੰਜ ਸੌ ਨੜਿਨਵੇਂ ਰੁਪਏ।
ਇੱਧਰ ਗਰਮ ਕੇਤਲੀਆਂ, ਚਾਹ ਵਾਲੀਆਂ ਗਰਮ ਕੇਤਲੀਆਂ ਵੀ ਤੁਹਾਨੂੰ ਮਿਲ ਜੂਗਾ ਸਿਰਫ ਚਾਰ ਸੌ ਨੜਿਨਵੇਂ ਰੁਪਏ ਦੀਆਂ।
ਦੇਖ ਸਕਦੇ ਆ, ਸਾਹਮਣੇ ਕੇਤਲੀਆਂ ਲੱਗੀ ਹੋਈਆਂ।
ਜੇ ਤੁਸੀਂ ਪਾਣੀ ਗਰਮ ਕਰਨਾ ਚਾਹੁੰਦੇ ਹੋ ਤੇ ਇੱਥੇ ਤੁਹਾਨੂੰ ਮਿਲ ਜੂਗੀਆਂ ਕੇਤਲੀਆਂ। ਤੇ ਇੱਧਰ ਤੁਹਾਨੂੰ ਟੋਸਟਰ ਵਗੈਰਾ ਵੀ ਲੱਗੇ ਹੋਏ ਆ। ਕਾਫੀ ਸਮਾਨ, ਮਟੀਰੀਅਲ, ਇਲੈਕਟ੍ਰੋਨਿਕ ਦਾ ਸਮਾਨ ਕਾਫੀ ਹੈਗਾ ਆ। ਬਾਕੀ ਪ੍ਰੈਸਾਂ ਵਗੈਰਾ ਵੀ ਤੁਹਾਨੂੰ ਮਿਲ ਜੂਗੀਆਂ। ਸਾਢੇ ਤਿੰਨ ਸੌ ਤੋਂ ਸਟਾਰਟ ਆ ਪ੍ਰੈਸਾਂ ਦਾ। ਤੇ ਊਸ਼ਾ ਕੰਪਨੀ ਦਾ ਇਹੋ ਬਲੋਰ ਵਾਲਾ ਆ ਹੀਟਰ, ਇਹ ਵੀ ਤੁਹਾਨੂੰ ਇੱਥੋਂ ਬਲੋਰ ਵਾਲਾ ਵੀ ਹੀਟਰ ਮਿਲ ਜੂਗਾ। ਤੇ ਕਾਫੀ ਸਮਾਨ ਲੱਗਾ ਹੋਇਆ ਆ। ਟੈਂਡਮ ਦੀ ਕੰਪਨੀ ਦਾ ਸਮਾਨ ਆ, ਊਸ਼ਾ ਕੰਪਨੀ ਦਾ ਸਮਾਨ ਆ। ਟੈਂਡਮ ਦਾ ਵੀ ਵਧੀਆ ਹੁੰਦਾ, ਊਸ਼ਾ ਕੰਪਨੀ ਦਾ ਵੀ ਸਮਾਨ ਵਧੀਆ ਹੁੰਦਾ ਆ। ਤੇ ਜਿਹੜਾ ਤੁਹਾਨੂੰ ਸਮਾਨ ਦਿਖਾਇਆ, ਇਹ ਟੈਂਡਮ ਦਾ ਤੇ ਨਾਲ ਹੀ ਊਸ਼ਾ ਕੰਪਨੀ ਦਾ। ਟੈਂਡਮ ਦੀ ਜਿਹੜੀਆਂ ਪ੍ਰੈਸਾਂ ਮਿਲਦੀਆਂ ਆ, ਉਹ ਸਾਢੇ ਤਿੰਨ ਸੌ ਦੀ ਮਿਲਦੀਆਂ। ਇਹ ਵੀ ਵਧੀਆ ਪ੍ਰੈਸ ਹੁੰਦੀ ਆ। ਜੇ ਊਸ਼ਾ ਕੰਪਨੀ ਲੈਣੀ ਆ, ਇਹ ਥੋੜ੍ਹੀ ਜਿਹੀ ਤੁਹਾਨੂੰ ਮਹਿੰਗੀ ਮਿਲੂਗੀ। ਤੇ ਤੁਹਾਨੂੰ ਇਹ ਦਿਖਾ ਦਿੱਤਾ ਆ ਬੋ ਸੋਰੀ ਵਿਸ਼ਾਲ ਮੈਗਾ ਮਾਰਟ 'ਚ ਜੋ ਨਵਾਂ ਮਟੀਰੀਅਲ ਕੀ ਆਇਆ ਆ। ਤੇ ਇੱਧਰ ਰਾਡ ਵਗੈਰਾ ਤੁਸੀਂ ਲੈਣੀ ਆ ਵੀ ਟੈਂਡਮ ਕੰਪਨੀ ਦੀ ਤਿੰਨ ਸੌ ਰੁਪਏ ਦੀ ਮਿਲਦੀ ਆ ਟੈਂਡਮ ਕੰਪਨੀ ਦੀ। ਜੇ ਤੁਸੀਂ ਹੋਰ ਵੀ ਲੈਣੀ ਆ, ਊਸ਼ਾ ਕੰਪਨੀ ਦੇ ਵੀ ਹੈਗੀਆਂ ਰਾਡ ਵਗੈਰਾ, ਪਾਣੀ ਗਰਮ ਕਰਨ ਵਾਸਤੇ ਲੈਣੀ ਹੋਣ। ਇਹ ਹੈਵਲਸ ਦੇ ਇਹ ਹੈਗੇ ਆ ਬੱਲਬ, ਇਹ ਉਣੰਜਾ ਰੁਪਏ ਦਾ ਹੈ ਤੇ ਇਹ ਹੈਗਾ ਉਣਾਹਠ ਰੁਪਏ ਦਾ।